ਕੱਲ ਇੱਕ ਬੰਬ ਗੜਾਈ ਜਾਂਦਾ ਸੀ ਪੰਜਾ ਆਏ ਨੇ ਬੱਤੀ ਚੱਲ ਬੱਟ ਬੈਨੇ 12 ਚੱਲ ਗਈ ਮੈਂ ਕਿਹਾ ਦੱਸ ਕਿੱਥੇ ਨੇ ਫਿਰੇ ਹੁਣ ਹੁਣ ਵਕੀਲ ਕਰਦਾ ਫਿਰਦਾ ਯਾਰ ਕਮਾਲ ਡਾਉਂ ਦੇ ਫਿਰਦੇ ਤੁਸੀਂ ਲੋਕਾਂ ਨੂੰ ਯਾਰ ਬਹੁਤ ਚੱਲੇ ਸਾਡੇ ਕੋਲੇ ਏਕੇ 47 ਚੱਲ ਲੀਆਂ ਦੰਬ ਫਟਲੇ ਬੜਾ ਕ ਬੜੇ ਬੁਰੇ ਦਿਨ ਦੇਖ ਲੇ ਮੈਂ ਪੰਜਾਬ ਨੂੰ ਬਸ ਲੈਣ ਦੋ ਮੈਂ ਉਹਨਾਂ ਲੀਡਰਾਂ ਨੂੰ ਬੇਨਤੀ ਕਰਦਾ ਰਾਜਨੀਤੀ ਮੁੱਦਿਆਂ ਦੀ ਕਰੋ ਆ ਡਰਾਉਣ ਦੀ دہشت ਦੀ ਇਹ ਜਿਹਾ ਨਾ ਕਰੋ ਹਰ ਵਕਤ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ ਟੜਕੀ ਉੱਠ ਕੇ ਤਿੰਨ ਚਾਰ ਤਾਂ ਉੱਠਣ ਸਾਰੀ ਕਬੀਟੀਆਂ ਕਰ ਦਿੰਦੇ ਨੇ ਮੈਨੂੰ ਗਾਲਾਂ ਕੱਢ ਦਿੰਦੇ ਨੇ ਮਾਂ ਚਲ ਕੱਢੀ ਜੋ ਮੈਨੂੰ ਕੀ ਪ੍ਰੋਬਲਮ ਆ ਆਪਰ ਦਾ ਕਲਚਰ ਹੀ ਹੈ ਛੋਟੇ ਹੁੰਦੇ ਮਾਂ ਕੁੱਟਣ ਲੱਗ ਜਾਂਦੀ ਹੈ ਥੋੜਾ ਵੱਡੇ ਹੁੰਦੇ ਆ ਬਾਪੂ ਬੱਪੜ ਮਾਰਨ ਲੱਗ ਜਾਂਦਾ ਹੈ ਸਕੂਲ 'ਚ ਮਾਰਟਰ ਕੁੱਟਣ ਲੱਗ ਜਾਂਦੇ ਨੇ ਕਾਲਜ 'ਚ ਆ ਕੇ ਮੁੰਡੇ ਆਂ ਚਾਪ ਚਲਾਈ ਹੋ ਜਾਂਦੀ ਐ ਉਦੋਂ ਪੁਲਿਸ ਆ ਜਾਂਦੀ ਪੁਲਿਸ ਕੁੱਟਣ ਲੱਗ ਜਾਂਦੀ ਐ ਇੰਨੇ ਗਾਂ ਵਿਆਹ ਹੋ ਜਾਂਦੇ ਘਰ ਵਾਲੀ ਕੁੱਟਣ ਲੱਗ ਜਾਂਦੀ ਐ ਉਦੋਂ ਗਾਂ ਜਾ ਕੇ ਵੱਡੇ ਹੋ ਜਾਂਦੇ ਨੇ ਉਹ ਕੁੱਟਣ ਲੱਗ ਜਾਂਦੇ ਨੇ ਸੋ ਆਮ ਦੋਚਰ ਤੇਪੜੋਂ ਤੋਂ ਬਾਅਦ ਤਾਂ ਮੰਨਦੇ ਹੀ ਨਹੀਂ ਕੁਛ ਬੱਸ ਸਹੀ ਹੋ ਗਿਆ ਦਿੱਤਾ ਕੱਢ ਲਓ ਗਾਣਾ ਭਰਾਵਾ ਕੱਢੀ ਜਾਓ ਹਨ ਤੁਸੀਂ ਹੋਵੋਗੇ ਵੱਡੇ ਪਰ ਐਨਾ ਕਹ ਪੰਜਾਬ ਨੂੰ ਜਿੱਤੇ ਕਦੇ ਗਾਲ ਕੱਢੀ ਕਿਸੇ ਨੇ ਜਾ ਪੰਜਾਬੀਆਂ ਨੂੰ ਸਾਡੇ 3 ਕੋਰ ਪੰਜਾਬੀਆਂ ਦੀ ਅਣਖ ਜਾਂ ਆਬਰੂ ਤੇ ਕਿਸੇ ਨੇ ਉਂਗਲ ਠਾਈ ਉਹਨਾਂ ਨੂੰ ਨਹੀਂ ਮੈਂ ਬਾਬਾ ਬਖਸ਼ੂਗਾ ਫਿਰ ਮੈਨੂੰ ਜਿੰਨੀ ਮਰਜ਼ੀ ਕਰ ਲੈ ਮੈਨੂੰ ਜੋ ਮਰਜ਼ੀ ਮਾੜਾ ਚੰਗਾ ਕਹਿ ਲੋ ਤੁਹਾਡੀ ਫ੍ਰਸਟ੍ਰੇਸ਼ਨ ਹੈ ਕਿਉਂਕਿ ਤੂੰ ਸੋਚੇ ਨਹੀਂ ਸੀ ਉਹਨਾਂ ਨੇ ਨਾ ਵੀ ਆਏ ਹੋ ਜਾਊਗਾ ਉਹਨਾਂ ਤਾਂ ਸੋਚਿਆ ਸੀ 5 ਸਾਲ ਮੈਂ 5 ਸਾਲ ਤੂੰ ਕੰਮ ਬਣਿਆ ਪਿਆ ਕਿਤੇ ਨਹੀਂ ਜਾਂਦੇ ਲੋਕਾਂ ਦਾ ਕੋਈ ਕੋਈ ਆਪਸ਼ਨ ਹੈ ਨਹੀਂ ਕੋਈ ਨਹੀਂ ਹੁੰਦਾ ਉਹਨੂੰ ਕਿਹੜਾ ਪਤਾ ਸੀਗਾ ਮੈਂਦਰ ਮਾਟਰ ਦਾ ਮੁੰਡਾ ਪਿਆ ਹਜੇ ਸੂਚ ਕਰਕੇ ਤਰੱਕੀ ਬਸ ਪੋਜ਼ਿਟਿਵ ਥਿੰਕਿੰਗ ਨੁਕਸੀ ਕੱਢਣੇ ਉਹ ਤਾਂ ਨੁਕਸੀ ਕੱਢ ਹੀ ਆਂਦੇ ਰਹਿੰਦੇ ਹਰ ਗੱਲ 'ਚ 네ਗੇਟਿਵ ਨੇ ਉਹ ਮਤਲਬ ਇੱਕ ਇੱਕ ਬੰਦਾ ਸੀਗਾ ਹਰ ਗੱਲ 'ਚ ਨੁਕਸ ਕੱਢਦਾ ਸੀ ਉਹ ਹਰ ਗੱਲ 'ਚ ਨੁਕਸ ਕੱਢਣਾ ਸੀ 네ਗੇਟਿਵ ਸੀ ਉਹਦੇ ਦੋਸਤ-ਮਿੱਤਰ ਵੀ ਬਹੁਤ ਦੁਖੀ ਯਾਰ ਕਹਿੰਦੇ ਕੋਈ ਗੱਲ ਦੀ ਤਾਰੀਫ ਤਾਂ ਕਰੇ ਉਹਨਾਂ ਨੂੰ ਇੱਕ ਕੁੱਤਾ ਮਿਲ ਗਿਆ ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਲੈ ਕਹਿੰਦੇ ਇਹ ਝੋਨੇ ਕੱਢ ਸਕਦਾ ਇਹ ਨੁਕਸ ਉਹਨੂੰ ਬੁਲਾ ਲਿਆ ਟੋਬੇ ਦੇ ਨੇੜੇ ਲੈ ਗਏ ਕਹਿੰਦਾ ਤੈਨੂੰ ਚੀਜ਼ ਦਿਖਾਉਣੀ ਅੱਜ ਅੱਜ ਨੁਕਸ ਖੜ ਕੇ ਦਿਖਾਈ ਕਹਿੰਦਾ ਕੀ ਆ ਉਹਨੂੰ ਕੁੱਤਾ ਇਧਰੋਂ ਛੱਡਤਾ ਕੁੱਤਾ ਪਾਣੀ ਦੇ ਉੱਤੇ ਤੁਰ ਕੇ ਟੋਬੇ ਦੇ ਪਰਲੇ ਪਾਸੇ ਜਾ ਕੇ ਨਿਕਲ ਗਿਆ ਕਹਿੰਦਾ ਕਿਉਂ ਬੱਸ ਕੀ ਕਹਿਣਾ ਚਾਹੇਗਾ ਇਹਦੇ ਬਾਰੇ ਮੈਂ ਸਮਝ ਗਿਆ ਕਹਿੰਦਾ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ ਫੇਰ ਕਰਤਾ ਨੁਕਸ ਉਹ ਚੁੱਕੀ ਸੁਇਆ ਨੂੰ ਕਈ ਜਾਣ ਜੋ ਜੋ ਮਰ ਜੀ ਖੁਸ਼ ਰਹਾ ਕਰੋ ਲਫਟਰ ਇਜ਼ ਦ ਬੈਸਟ ਮੈਡੀਸਨ ਠੀਕ ਹੈ ਅਮੇ ਜਵਾੜਿਆਂ ਨੂੰ ਲੋਕ ਲਾ ਰੱਖੇ ਨੇ ਹੱਸ ਖੇਡ ਲਿਆ ਕਰੋ ਇਹੀ ਦਿਨ ਨੇ ਪ੍ਰਮਾਤਮਾ ਨੇ ਇੱਕੋ ਹੀ ਆਪਾਂ ਨੂੰ ਜ਼ਿੰਦਗੀ ਦਿੱਤੀ ਐ ਇੱਕ ਜਿਹਦਾ ਹੱਕ ਨਾ ਮਾਰੋ ਆਪ ਵੀ ਖੁਸ਼ ਰਹੋ ਦੂਜਿਆਂ ਨੇ ਵੀ ਖੁਸ਼ ਰੱਖੋ ਸੋ ਹੁਣ ਤਾਂ ਆਪਾਂ ਡਾਕਟਰ ਦੀ ਪਰਚੀ ਤੇ ਜੇ ਡਾਕਟਰ ਲਿਖਦਾ ਤਾਂ ਹੱਸਦਿਆਂ ਵੀ ਦੁਪਹਿਰੇ ਦੋ ਵਾਰੀ ਹੱਸਣਾ ਥੋੜੇ ਪਿਛਲੇ ਪੈਰ ਵੀ ਗਰਮ ਪਾਣੀ ਪੀ ਕੇ ਹੱਸਣਾ ਹੈ ਹੈਨਾ ਹਾਸੇ ਭੁੱਲ ਗਏ ਯਾਰ ਆਪਾਂ ਤੇ ਜਾਂ ਤੋ دیਵਾਨਾ ਹਸੇ ਜਾਂ ਜਿਸੇ ਤੂੰ ਤੌਫੀਕ ਦੇ ਵਰਨੈਸ ਦੁਨੀਆ ਮੇ ਆਕਰ ਮੁਸਕਰਾਤਾ ਹੈ ਕੌਣ ਟੈਂਸ਼ਨ ਹੀ ਨਹੀਂ ਪੈ ਗਈਆਂ ਪੰਗੇ ਝਮੇਲੀ ਇੰਨੇ ਪੈ ਗਏ ਕੰਪੀਟੀਸ਼ਨ ਹੀ ਇੰਨੇ ਹੋ ਗਏ ਮਤਲਬ ਜਿਵੇਂ ਕੁੜੀਆਂ ਕੁੜੀਆਂ ਦੇ ਨਾ 99.3 ਨੰਬਰ ਆ ਜਾਣ 99.3% ਨੰਬਰ ਆ ਜਾਣ